ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਕਈ ਵਾਰੀ ਕੀ ਹੁੰਦਾ, ਆਪਾਂ ਮਨ ਦੇ ਵਿੱਚ ਐਵੇਂ ਦੇ ਵਿਚਾਰ ਸੋਚਦੇ ਰਹਿੰਦੇ ਹਾਂ, ਉਹ ਵਿਚਾਰ ਆਪਾਂ ਇੰਨੇ ਜ਼ਿਆਦਾ ਡੂੰਘਾਈ ਤੱਕ ਲੈ ਜਾਂਦੇ ਹਾਂ, ਆਪਾਂ ਨੂੰ ਪਤਾ ਹੀ ਨਹੀਂ ਲੱਗਦਾ, ਆਪਾਂ ਉਹ ਵਿਚਾਰਾਂ ਵਰਗੇ ਹੀ ਹੋ ਜਾਂਦੇ ਹਾਂ। ਸੋ ਦੋਸਤੋ, ਅੱਜ ਮੈਂ ਫਿਰ ਤੁਹਾਡੇ ਲਈ ਇੱਕ ਛੋਟੀ ਜਿਹੀ ਕਹਾਣੀ ਲੈ ਕੇ ਆਈ ਹਾਂ। ਇਸ ਤੋਂ ਪਹਿਲਾਂ ਕਿ ਤੁਸੀਂ ਕਹਾਣੀ ਵਿੱਚ ਖੋ ਜਾਓ, ਜੇਕਰ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਔਰ ਆਪਦੇ ਵੀਡੀਓ ਨੂੰ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰ ਦਿਓ। ਚਲੋ ਕਹਾਣੀ ਸ਼ੁਰੂ ਕਰਦੇ ਹਾਂ। ਦੋਸਤੋ, ਬਹੁਤ ਪੁਰਾਣੇ ਸਮੇਂ ਦੀ ਗੱਲ ਹੈ। ਕਿਸੇ ਪਿੰਡ ਵਿੱਚ ਇੱਕ ਗਰੀਬ ਬੰਦਾ ਰਹਿੰਦਾ ਸੀ। ਉਹ ਇੰਨਾ ਜ਼ਿਆਦਾ ਗਰੀਬ ਸੀ, ਉਹਦੀ ਗਰੀਬੀ ਨਾਲ, ਚਿੰਤਾ ਨਾਲ ਅੱਖਾਂ ਦੇ ਅੱਗੇ ਕਾਲੇ ਘੇਰੇ ਆ ਗਏ ਸੀ। ਉਹਨੂੰ ਦੇਖ ਕੇ ਪਤਾ ਲੱਗਦਾ ਸੀ ਕਿ ਇਹ ਬੰਦਾ ਬਹੁਤ ਜ਼ਿਆਦਾ ਦੁਖੀ ਹੈ। ਇੱਕ ਤਾਂ ਗਰੀਬ, ਉੱਤੋਂ ਦੁਖੀ ਵੀ ਬਹੁਤ ਹੈ। ਕਈ ਕਈ ਦਿਨ ਵਿਚਾਰਾ ਭੁੱਖਾ ਹੀ ਰਹਿੰਦਾ ਸੀ। ਉਹ ਤੋਂ ਨਾ ਤਾਂ ਸਹੀ ਤਰ੍ਹਾਂ ਕੰਮ ਹੁੰਦਾ ਸੀ, ਨਾ ਹੀ ਉਹਨੂੰ ਕੋਈ ਸੁੱਖ ਮਿਲਦਾ ਸੀ। ਇੱਕ ਦਿਨ ਉਹ ਜਾ ਰਿਹਾ ਸੀ ਰਸਤੇ ਵਿੱਚ, ਉਸਨੂੰ ਇੱਕ ਭਾਈ ਮਿਲਿਆ। ਕਹਿੰਦਾ, ਐਂ ਕਰ, ਤੇਰੇ ਘਰੇ ਗਰੀਬੀ ਬਹੁਤ ਜ਼ਿਆਦਾ ਹੈ, ਤੂੰ ਐਂ ਕਰ, ਕਿਸੇ ਤਾਂਤਰਿਕ ਕੋਲ ਜਾ, ਕੋਈ ਹਵਨ ਹੁਵਨ ਕਰਾ ਅਤੇ ਤੇਰੀ ਗਰੀਬੀ ਦੂਰ ਹੋ ਜੇ। ਇਹ ਸੁਣ ਕੇ ਉਹ ਗਰੀਬ ਬੰਦਾ ਵੀ ਸਹਿਮਤ ਹੋ ਜਾਂਦਾ ਅਤੇ ਉਹ ਕਿਸੇ ਬਾਬੇ ਕੋਲ ਚਲਾ ਜਾਂਦਾ। ਬਾਬੇ ਕੋਲ ਜਾ ਕੇ ਪੁੱਛਦਾ ਵੀ ਮੇ ਬਾਬਾ ਜੀ, ਮੇਰੇ ਘਰੇ ਗਰੀਬੀ ਬਹੁਤ ਹੈ, ਮੈਂ ਕੀ ਕਰਾਂ? ਫਿਰ ਇਸ ਨੂੰ ਸੁਣ ਕੇ ਬਾਬਾ ਕਹਿੰਦਾ ਵੀ ਤੇਰੀ ਗਰੀਬੀ ਤਾਂ ਮੈਂ ਦੂਰ ਕਰ ਦੂੰਗਾ, ਤੈਨੂੰ ਮੈਂ ਕੋਈ ਉਪਾਅ ਦੱਸੂੰਗਾ, ਉਹ ਉਪਾਅ ਕਰਨ 'ਤੇ ਪੈਸੇ ਲੱਗਣਗੇ, ਜੇਕਰ ਤੂੰ ਮੈਨੂੰ ਉਪਾਅ ਦੱਸ ਦੇਂਗਾ ਤਾਂ ਮੈਂ ਤੇਰਾ ਹੱਲ ਕਰ ਦੇਵਾਂਗਾ। ਸੁਣ ਕੇ ਉਹ ਗਰੀਬ ਬੰਦਾ ਕਹਿੰਦਾ ਵੀ ਬਾਬਾ ਜੀ, ਤੁਸੀਂ ਫਿਕਰ ਨਾ ਕਰੋ, ਤੁਸੀਂ ਜਿੰਨੇ ਪੈਸੇ ਮੰਗੋਗੇ ਮੈਂ ਓਨੇ ਦਊਂਗਾ, ਪਰ ਮੇਰੇ ਘਰ ਦੀ ਗਰੀਬੀ ਦੂਰ ਹੋਣੀ ਚਾਹੀਦੀ ਹੈ, ਜਿੰਨੀ ਵੀ ਚਿੰਤਾ ਸਾਰੀ ਮੁਕਤ ਹੋਣੀ ਚਾਹੀਦੀ ਹੈ। ਬਾਬਾ ਕਹਿੰਦਾ ਠੀਕ ਹੈ। ਉਹ ਬਾਬਾ ਉਸ ਗਰੀਬ ਬੰਦੇ ਤੋਂ ਪੈਸੇ ਲੈ ਲੈਂਦਾ। ਗਰੀਬ ਬੰਦਾ ਵਿਚਾਰਾ ਔਖੇ ਸੌਖੇ ਕਰਜ਼ੇ ਚੱਕ ਕੇ ਉਸ ਬਾਬੇ ਨੂੰ ਪੈਸੇ ਦੇ ਦਿੰਦਾ। ਉਹ ਬਾਬਾ ਉਪਾਅ ਕਰ ਦਿੰਦਾ, ਪਰ ਕੁਛ ਨਹੀਂ ਹੁੰਦਾ। ਦਿਨ ਬੀਤਦੇ ਜਾਂਦੇ ਹੈ, ਉਹ ਬੰਦਾ ਹੁਣ ਹੋਰ ਜ਼ਿਆਦਾ ਤੰਗ ਹੋ ਜਾਂਦਾ। ਫਿਰ ਹੋਰ ਬਾਬਿਆਂ ਕੋਲ ਬਦਲ ਬਦਲ ਕੇ ਜਾਂਦਾ। ਸਾਰੇ ਬਾਬੇ ਉਹਦੇ ਤੋਂ ਪੈਸੇ ਖਾ ਲੈਂਦੇ ਹੈ ਅਤੇ ਉਹਦਾ ਕੋਈ ਵੀ ਫਰਕ ਨਹੀਂ ਪੈਂਦਾ। ਉਹ ਹੋਰ ਜ਼ਿਆਦਾ ਗਰੀਬ ਹੁੰਦਾ ਰਹਿੰਦਾ, ਹੋਰ ਜ਼ਿਆਦਾ ਫਿਕਰਾਂ 'ਚ ਰਹਿਣ ਲੱਗ ਜਾਂਦਾ। ਫਿਰ ਇੱਕ ਦਿਨ ਕੋਈ ਬੰਦਾ ਕਹਿੰਦਾ, ਐਂ ਕਰ, ਤੂੰ ਕਿਸੇ ਪੰਡਤ ਤੋਂ ਹੀ ਉਪਾਅ ਕਰਾ ਲਾ। ਫਿਰ ਉਹ ਬੰਦਾ ਫੇਰ ਸਹਿਮਤ ਹੋ ਜਾਂਦਾ, ਕਹਿੰਦਾ ਚੱਲ ਪੰਡਤ ਤੋਂ ਵੀ ਕਰਾ ਹੀ ਲੈਂਦਾ। ਫਿਰ ਉਹ ਪੰਡਤ ਕੋਲ ਜਾਂਦਾ। ਪੰਡਤ ਕਹਿੰਦਾ, ਮੈਂ ਉਪਾਅ ਕਰ ਦੇਣਾ ਵੀ ਭਾਈ ਮੈਨੂੰ ਦਕਸ਼ਨਾ ਦੇਣੀ ਪਊਗੀ। ਫਿਰ ਉਹ ਗਰੀਬ ਬੰਦਾ ਸਹਿਮਤ ਹੋ ਜਾਂਦਾ, ਕਹਿੰਦਾ ਚੱਲ ਜਿੱਥੇ ਇੰਨੇ ਜਾਣਿਆਂ ਨੂੰ ਪੈਸੇ ਦਿੱਤੇ, ਇਹਨੂੰ ਵੀ ਦੇ ਦਿੰਦਾ। ਫਿਰ ਉਹ ਪੰਡਤ ਜਿਹੜਾ ਉਪਾਅ ਕਰ ਦਿੰਦਾ, ਪਰ ਉਸ ਗਰੀਬ ਬੰਦੇ ਘਰੇ ਗਰੀਬੀ ਦੂਰ ਹੋਣ ਦੀ ਬਜਾਏ ਹੋਰ ਜ਼ਿਆਦਾ ਗਰੀਬੀ ਆ ਜਾਂਦੀ ਹੈ। ਹੁਣ ਉਹ ਬੰਦਾ ਮਰਨ ਦੀ ਕਗਾਰ 'ਤੇ ਹੋ ਜਾਂਦਾ। ਫਿਰ ਉਹਨੂੰ ਇਹ ਇੱਕ ਪਿੰਡ ਦੇ ਵਿੱਚ ਹੁਣ ਇੱਕ ਸੁਣਦਾ ਹੈ ਵੀ ਨਾਲ ਦੇ ਪਿੰਡ ਵਿੱਚ ਕੋਈ ਸੰਤ ਰਹਿੰਦਾ ਅਤੇ ਉਹ ਸੰਤ ਬੜੇ ਹੀ ਸੱਚੇ ਬੋਲ ਕਰਦਾ ਅਤੇ ਲੋਕਾਂ ਦੀਆਂ ਮੁਸ਼ਕਲਾਂ ਨੂੰ ਹੱਲ ਕਰਦਾ। ਇਹ ਸੁਣ ਕੇ ਉਹ ਗਰੀਬ ਬੰਦਾ ਸੋਚਦਾ, ਮੈਂ ਵੀ ਉਸ ਪੰਡ ਉਸ ਬੰਦੇ ਕੋਲ ਜਾ ਆਵਾਂ, ਉਸ ਸੰਤ ਕੋਲ ਜਾ ਆਵਾਂ, ਕੀ ਪਤਾ ਮੇਰੀ ਗਰੀਬੀ ਦੂਰ ਹੋ ਜੇ। ਜਿੱਥੇ ਮੈਂ ਇੰਨੇ ਜਾਣਿਆਂ ਨੂੰ ਪੈਸੇ ਦੇ ਦਿੱਤੇ ਅਤੇ ਕਿਉਂ ਨਾ ਮੈਂ ਉਸ ਸੰਤ ਕੋਲ ਵੀ ਜਾ ਹੀ ਆਵਾਂ।
ਅਤੇ ਉਹ ਚੁੱਪਚਾਪ ਦੂਜੇ ਪਿੰਡ ਉਸ ਸੰਤ ਕੋਲ ਚਲਾ ਜਾਂਦਾ। ਜਦੋਂ ਗਰੀਬ ਬੰਦਾ ਉਹ ਸੰਤ ਕੋਲ ਜਾਂਦਾ ਵੀ ਫਿਰ ਉਹ ਸੰਤ ਉਸ ਗਰੀਬ ਬੰਦੇ ਨੂੰ ਦੇਖਦੇ ਆ ਵੀ ਇਹ ਬੰਦਾ ਤਾਂ ਵਾਕਈ ਬਹੁਤ ਲਾਚਾਰ ਹੈ, ਵਿਚਾਰੇ ਦਾ ਮੂੰਹ ਵੀ ਗਰੀਬੀ ਨਾਲ ਕਾਲਾ ਹੋ ਗਿਆ, ਅੱਖਾਂ ਦੇ ਕਾਲੇ ਘੇਰੇ ਵੀ ਕਿੱਡੇ ਕਿੱਡੇ ਹੋ ਗਏ, ਸੁੱਕਿਆ ਪਿਆ। ਅਤੇ ਫਿਰ ਇੰਨੇ ਨੂੰ ਗਰੀਬ ਬੰਦਾ ਕਹਿੰਦਾ ਵੀ ਬਾਬਾ ਜੀ, ਮੈਂ ਮੇਰੀ ਗਰੀਬੀ ਤੋਂ ਬਹੁਤ ਜ਼ਿਆਦਾ ਤੰਗ ਹਾਂ, ਮੇਰਾ ਤਾਂ ਜੀਅ ਕਰਦਾ ਮੈਂ ਮਰ ਜਾਵਾਂ, ਮੈਨੂੰ ਕੁਛ ਵੀ ਸਮਝ ਨਹੀਂ ਆਉਂਦੀ ਮੇਰੀ ਕਿਸਮਤ ਕਦੋਂ ਬਦਲੂਗੀ। ਇਹ ਸੁਣ ਕੇ ਉਹ ਸੰਤ ਕਹਿੰਦਾ ਵੀ ਦੇਖ ਬਈ, ਮੈਂ ਤੈਨੂੰ ਇੱਕ ਉਪਾਅ ਤਾਂ ਦੱਸ ਦੂੰਗਾ, ਕੀ ਉਹ ਤੂੰ ਉਪਾਅ ਕਰ ਲਏਗਾ? ਇਹ ਸੁਣ ਕੇ ਗਰੀਬ ਬੰਦਾ ਕਹਿੰਦਾ, ਹਾਂ, ਮੈਂ ਉਪਾਅ ਕਰ ਲੂੰਗਾ, ਤੁਸੀਂ ਜਿਹੜਾ ਕੁਛ ਮੰਗੋਗੇ ਮੈਂ ਤੁਹਾਨੂੰ ਉਹ ਦੇ ਦੂੰਗਾ, ਪਰ ਤੁਹਾਡਾ ਉਪਾਅ ਬਿਲਕੁਲ ਸੱਚਾ ਹੋਣਾ ਚਾਹੀਦਾ, ਮੇਰੀ ਗਰੀਬੀ ਦੂਰ ਹੋਣੀ ਚਾਹੀਦੀ ਹੈ। ਇਹ ਸੁਣ ਕੇ ਉਹ ਸੰਤ ਕਹਿੰਦਾ ਵੀ ਤੂੰ ਫਿਕਰ ਨਾ ਕਰ, ਮੈਂ ਤੇਥੋਂ ਕੁਛ ਨਹੀਂ ਲੈਂਦਾ, ਪਰ ਉਹ ਉਪਾਅ ਬਹੁਤ ਜ਼ਿਆਦਾ ਔਖਾ ਹੈ, ਤੂੰ ਦੱਸ ਕਰ ਲਏਗਾ? ਫਿਰ ਇਹ ਸੁਣ ਕੇ ਗਰੀਬ ਬੰਦਾ ਕਹਿੰਦਾ, ਹਾਂ, ਜੇ ਤੁਸੀਂ ਮੈਨੂੰ ਅੱਗ ਦੇ ਕੋਲਿਆਂ 'ਤੇ ਤੁਰਨ ਨੂੰ ਕਹੋਗੇ ਮੈਂ ਉੱਥੇ ਵੀ ਤੁਰ ਲੂੰਗਾ, ਕੰਚ 'ਤੇ ਤੁਰਨ ਨੂੰ ਕਹੋਗੇ ਮੈਂ ਉੱਥੇ ਵੀ ਤੁਰ ਲੂੰਗਾ। ਇਹ ਸੁਣ ਕੇ ਸੰਤ ਕਹਿੰਦੇ ਵੀ ਭਾਈ, ਇਹੋ ਜਿਹੀ ਤਾਂ ਕੋਈ ਗੱਲ ਨਹੀਂ, ਉਹ ਕੰਮ ਇਹ ਤੋਂ ਜ਼ਿਆਦਾ ਔਖਾ ਹੈ, ਦੱਸ ਤੂੰ ਕਰ ਲਏਗਾ? ਗਰੀਬ ਬੰਦਾ ਕਹਿੰਦਾ ਵੀ ਮੈਂ ਮਰਦਾ ਕਿਉਂ ਨਾ ਕਰਦਾ, ਜਦੋਂ ਮੈਂ ਮਰ ਹੀ ਜਾਊਂਗਾ ਤਾਂ ਮੈਂ ਉਹ ਕੰਮ ਹੀ ਕਰ ਲਾਂ, ਮੈਨੂੰ ਕੀ ਦਿੱਕਤ ਹੈ। ਇਹ ਸੁਣ ਕੇ ਫਿਰ ਸੰਤ ਕਹਿੰਦੇ, ਚੱਲ ਠੀਕ ਹੈ। ਕਹਿੰਦਾ, ਹੁਣ ਤੂੰ ਇੱਕ ਮੈਂ ਤੈਨੂੰ ਮੰਤਰ ਦੱਸ ਰਿਹਾ, ਤੂੰ ਬਸ ਜਾਂਦਾ ਜਾਂਦਾ ਉਸ ਮੰਤਰ ਦਾ ਹੀ ਜਾਪ ਕਰਦਾ ਜਾਈਂ, ਤੇਰੇ ਮਨ ਦੇ ਵਿੱਚ ਹੋਰ ਕੋਈ ਖਿਆਲ ਨਹੀਂ ਆਉਣਾ ਚਾਹੀਦਾ। ਇਹ ਸੁਣ ਕੇ ਗਰੀਬ ਬੰਦਾ ਕਹਿੰਦਾ, ਹਾਂਜੀ ਸੰਤ ਜੀ, ਤੁਸੀਂ ਮੈਨੂੰ ਮੰਤਰ ਦੱਸੋ। ਸੰਤ ਕਹਿੰਦੇ ਆ, ਤੂੰ ਬਸ ਮਨ ਦੇ ਵਿੱਚ ਇਹੀ ਧਿਆਉਂਦੇ ਜਾਣਾ ਕਿ ਮੈਂ ਸੁਖੀ ਹਾਂ, ਮੈਂ ਸੁਖੀ ਹਾਂ, ਮੈਂ ਸੁਖੀ ਹਾਂ। ਇਹ ਸੁਣ ਕੇ ਗਰੀਬ ਬੰਦਾ ਕਹਿੰਦਾ, ਲੈ ਬਸ ਇੰਨੀ ਕੁ ਗੱਲ ਹੈ, ਇਹ ਤਾਂ ਬਹੁਤ ਸੌਖਾ ਹੈ, ਇਹ ਤਾਂ ਮੈਂ ਕਰ ਹੀ ਲਊਂਗਾ ਬਾਬਾ ਜੀ। ਸੰਤ ਕਹਿੰਦੇ, ਚਲੋ ਠੀਕ ਹੈ। ਫਿਰ ਉਹ ਜਦੋਂ ਗਰੀਬ ਬੰਦਾ ਤੁਰਨ ਲੱਗਿਆ, ਫਿਰ ਸੰਤ ਕਹਿੰਦੇ, ਇੱਕ ਗੱਲ ਧਿਆਨ ਰੱਖੀਂ, ਤੇਰੇ ਦਿਮਾਗ ਦੇ ਵਿੱਚ ਬਾਂਦਰ ਦਾ ਖਿਆਲ ਨਹੀਂ ਆਉਣਾ ਚਾਹੀਦਾ। ਇਹ ਸੁਣ ਕੇ ਸੰਤ ਉਹ ਗਰੀਬ ਬੰਦਾ ਕਹਿੰਦਾ ਵੀ ਅੱਗੇ ਤਾਂ ਮੇਰੇ ਕਦੇ ਬਾਂਦਰ ਦਾ ਖਿਆਲ ਆਇਆ ਨਹੀਂ, ਅੱਜ ਕਿਉਂ ਆਊਗਾ? ਅਤੇ ਉਹ ਚੁੱਪ ਕਰਕੇ ਬਸ ਆਪਦਾ ਮੰਤਰ ਦਾ ਜਾਪ ਕਰਨਾ ਸ਼ੁਰੂ ਕਰ ਦਿੰਦਾ ਵੀ ਮੈਂ ਸੁਖੀ ਹਾਂ, ਮੈਂ ਸੁਖੀ ਹਾਂ, ਮੈਂ ਸੁਖੀ ਹਾਂ। ਆਹ ਮੰਤਰ ਦਾ ਜਾਪ ਕਰਦਾ ਜਾਂਦਾ ਹੁੰਦਾ। ਰਸਤੇ ਦੇ ਵਿੱਚ ਉਹਨੂੰ ਬਾਂਦਰਾਂ ਦਾ ਖਿਆਲ ਆਉਣ ਲੱਗ ਜਾਂਦੇ ਆ, ਬਾਂਦਰ ਬਾਂਦਰ ਕਰਨ ਲੱਗ ਜਾਂਦਾ। ਘਰੇ ਜਾ ਕੇ ਆਪਦੀ ਘਰ ਵਾਲੀ ਨੂੰ ਕਹਿੰਦਾ, ਬਾਂਦਰੀਏ, ਮੇਰੇ ਵਾਸਤੇ ਰੋਟੀ ਪਾ ਦੇ। ਇਹ ਸੁਣ ਕੇ ਉਹਦੀ ਘਰ ਵਾਲੀ ਗੁੱਸੇ ਹੋ ਜਾਂਦੀ ਹੈ। ਫਿਰ ਉਹ ਬੰਦਾ ਮਨ ਹੀ ਮਨ ਸੋਚਦਾ ਵੀ ਇਹ ਤੋਂ ਪਹਿਲਾਂ ਤਾਂ ਮੇਰੇ ਕਦੇ ਮਨ 'ਚ ਬਾਂਦਰ ਦਾ ਖਿਆਲ ਨਹੀਂ ਆਇਆ, ਅੱਜ ਕਾਹਤੋਂ ਆਈ ਜਾਂਦੇ ਆ? ਫਿਰ ਉਹ ਫਿਰ ਮੈਂ ਸੁਖੀ ਹਾਂ, ਮੈਂ ਸੁਖੀ ਹਾਂ ਕਹਿਣ ਲੱਗ ਜਾਂਦਾ, ਪਰ ਉਹਦੇ ਮਨ 'ਚੋਂ ਬਾਂਦਰ ਦਾ ਖਿਆਲ ਜਾਂਦਾ ਹੀ ਨਹੀਂ। ਉਹ ਬੰਦਾ ਇੰਨਾ ਜ਼ਿਆਦਾ ਤੰਗ ਹੋ ਜਾਂਦਾ, ਮੁੜ ਕੇ ਫਿਰ ਉਸੇ ਸੰਤ ਕੋਲ ਹੀ ਚਲਾ ਜਾਂਦਾ ਅਤੇ ਕਹਿੰਦਾ ਸੰਤ ਨੂੰ ਗਰੀਬ ਬੰਦਾ ਵੀ ਬਾਬਾ ਜੀ, ਮੈਨੂੰ ਤਾਂ ਬਾਂਦਰਾਂ ਦੇ ਹੀ ਖਿਆਲ ਆਈ ਜਾਂਦੇ, ਇਹ ਤੋਂ ਪਹਿਲਾਂ ਕਦੇ ਵੀ ਮੈਨੂੰ ਬਾਂਦਰ ਦਾ ਖਿਆਲ ਨਹੀਂ ਆਇਆ। ਇਹ ਸੁਣ ਕੇ ਸੰਤ ਕਹਿੰਦੇ ਆ ਵੀ ਇਹ ਪਤਾ ਕਿਉਂ ਹੋਇਆ? ਕਹਿੰਦਾ, ਪਹਿਲਾਂ ਤੂੰ ਬਾਂਦਰਾਂ ਵੱਲ ਧਿਆਨ ਨਹੀਂ ਦਿੱਤਾ ਸੀ, ਹੁਣ ਤੇਰੇ ਆਸੇ-ਪਾਸੇ ਬਾਂਦਰ ਫਿਰਦੇ ਹੀ ਰਹਿੰਦੇ ਸੀ।
ਤੂੰ ਹੁਣ ਜਦੋਂ ਮੈਂ ਤੈਨੂੰ ਰੋਕ ਦਿੱਤਾ ਵੀ ਤੂੰ ਬਾਂਦਰ ਦਾ ਖਿਆਲ ਨਹੀਂ ਲਿਆਉਣਾ, ਤੇ ਫਿਰ ਤੇਰਾ ਜਿਹੜਾ ਮਨ ਆ ਉਹ ਬਾਂਦਰ ਦਾ ਖਿਆਲ ਹੀ ਲਿਆ ਰਿਹਾ, ਬਜਾਏ ਕਿ ਤੂੰ ਜਿੱਥੇ ਆਪਦਾ ਤੇਰਾ ਧਿਆਨ ਹੋਣਾ ਚਾਹੀਦਾ ਉਸ ਜਗ੍ਹਾ 'ਤੇ ਧਿਆਨ ਕਰਨ ਦੀ ਬਜਾਏ। ਆਪਣਾ ਮਨ ਇੰਨਾ ਚੰਚਲ ਹੈ, ਇਹਨੂੰ ਟਿਕਾਉਣਾ ਬਹੁਤ ਔਖਾ ਹੈ। ਜਿੱਥੋਂ ਆਪਾਂ ਆਪਦੇ ਮਨ ਨੂੰ ਰੋਕਦੇ ਹਾਂ, ਆਪਣਾ ਮਨ ਉੱਧਰ ਨੂੰ ਹੀ ਜਾਂਦਾ ਹੈ। ਜੇਕਰ ਆਪਾਂ ਆਪਦੇ ਮਨ ਨੂੰ ਸਿੱਧੇ ਪਾਸੇ ਲਾਵਾਂਗੇ ਤਾਂ ਆਪਾਂ ਜ਼ਿੰਦਗੀ ਦੇ ਵਿੱਚ ਕੁਝ ਵੀ ਹਾਸਲ ਕਰ ਸਕਦੇ ਹਾਂ। ਜਿਹੜਾ ਕੁਛ ਆਪਾਂ ਸੋਚਾਂਗੇ, ਉਹੀ ਕੁਛ ਆਪਣੇ ਨਾਲ ਹੋਊਗਾ। ਆਪਾਂ ਆਪਦੇ ਮਨ ਨੂੰ ਕੰਟਰੋਲ ਕਰਾਂਗੇ ਤਾਂ ਹੀ ਆਪਾਂ ਦੁਨੀਆ ਦੇ ਸਾਰੇ ਸੁੱਖ ਪ੍ਰਾਪਤ ਕਰ ਸਕਦੇ ਹਾਂ। ਇਹ ਸੁਣ ਕੇ ਗਰੀਬ ਬੰਦਾ ਹੁਣ ਖੁਸ਼ ਹੋ ਜਾਂਦਾ ਅਤੇ ਸੰਤ ਦਾ ਧੰਨਵਾਦ ਕਰਦਾ। ਫਿਰ ਉਹ ਬੰਦਾ ਆਪਦੇ ਮਨ ਨੂੰ ਕੰਟਰੋਲ ਕਰ ਲੈਂਦਾ। ਹੌਲੀ ਹੌਲੀ ਉਹ ਗਰੀਬ ਬੰਦੇ ਦੇ ਦਿਨ ਫੁਰਨ ਲੱਗ ਜਾਂਦੇ ਆ, ਕੰਮ ਧੰਦਾ ਵਧੀਆ ਚੱਲਣ ਲੱਗ ਜਾਂਦਾ ਅਤੇ ਉਸ ਗਰੀਬ ਬੰਦੇ ਦੀ ਗਰੀਬੀ ਦੂਰ ਹੋ ਜਾਂਦੀ ਹੈ। ਸੋ ਦੋਸਤੋ, ਇਸ ਨਿੱਕੀ ਜਿਹੀ ਕਹਾਣੀ ਤੋਂ ਆਪਾਂ ਨੂੰ ਇਹ ਸਿੱਖਿਆ ਮਿਲਦੀ ਹੈ ਕਿ ਆਪਦੇ ਮਨ ਨੂੰ ਕੰਟਰੋਲ 'ਚ ਰੱਖੋ। ਆਪਣਾ ਮਨ ਬਹੁਤ ਚੰਚਲ ਹੈ। ਆਪਣਾ ਮਨ ਹਮੇਸ਼ਾ ਉੱਧਰ ਜਾਂਦਾ ਜਿੱਧਰ ਆਪਾਂ ਨਹੀਂ ਜਾਣਾ ਚਾਹੁੰਦੇ। ਆਪਣਾ ਮਨ ਹਮੇਸ਼ਾ ਪੁੱਠਾ ਹੀ ਸੋਚਦਾ ਹੈ। ਇਹ ਪੁੱਠਾ ਸੋਚਣ ਕਰਕੇ ਆਪਣੇ ਤੋਂ ਬਹੁਤ ਗਲਤ ਕੰਮ ਕਰਵਾ ਦਿੰਦਾ। ਇਸ ਕਰਕੇ ਆਪਦੇ ਮਨ ਨੂੰ ਕਾਬੂ 'ਚ ਰੱਖੋ। ਜੇਕਰ ਤੁਸੀਂ ਕੁਛ ਵੀ ਕਰਨਾ ਚਾਹੁੰਦੇ ਹੋ, ਉਹਨੂੰ ਹਾਸਲ ਕਰਨ ਵਾਸਤੇ ਆਪਦੇ ਮਨ ਨੂੰ ਉੱਧਰਲੇ ਪਾਸੇ ਲਾਓ। ਸੋ ਦੋਸਤੋ, ਉਮੀਦ ਕਰਦੇ ਤੁਹਾਨੂੰ ਛੋਟੀ ਜਿਹੀ ਕਹਾਣੀ ਪਸੰਦ ਆਈ ਹੋਊਗੀ। ਕਮੈਂਟ ਕਰਕੇ ਜ਼ਰੂਰ ਦੱਸਿਓ ਮੇਰੀ ਕਹਾਣੀ ਕਿੱਦਾਂ ਦੀ ਲੱਗੀ। ਆਪਦੇ ਇਹ ਦੋਸਤ ਮਿੱਤਰਾਂ ਨਾਲ ਕਹਾਣੀ ਨੂੰ ਸ਼ੇਅਰ ਕਰਿਓ। ਮਿਲਦੇ ਹਾਂ ਕਿਸੇ ਨਵੀਂ ਕਹਾਣੀ ਦੇ ਨਾਲ। ਧੰਨਵਾਦ।